ਹਾਂ ਵੀ ਨੂਰੀ, ਠੀਕ ਹੈ? ਨੂਰੀ ਦਾ ਕੱਦ ਬਾਈ ਕਾਫੀ ਲੰਬਾ ਹੋ ਗਿਆ, ਦੇਖੋ ਅੱਗੇ ਨਾਲੋਂ ਫਰਕ ਪੈ ਗਿਆ ਹੁਣ। ਨੂਰੀ, ਹਾਂ ਬਾਈ, ਖਾਣਾ ਪਾਣੀ ਖਾ ਲਿਆ? ਸਤਿ ਸ੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਹੈ? ਕਾਇਮ ਹੋ ਸਾਰੇ? ਤੇ ਬਾਈ ਮਿਸਤਰੀ ਅੱਜ ਫੇਰ ਨਹੀਂ ਆਇਆ। ਆਹ ਦੇਖ ਲਓ, ਤਿਆਰੀ ਕਰੀ ਪਈ ਆ। ਮਿਸਤਰੀ ਕਹਿੰਦਾ ਮੇਰਾ ਰਹਿ ਗਿਆ 2 ਦਿਨ ਦਾ ਕੰਮ। 2 ਦਿਨ ਬਾਅਦ ਕਹਿੰਦੇ ਮੇਲੇ ਹੋਣਗੇ ਮਿਸਤਰੀ ਨਾਲ, ਆਹਮਣੋ ਸਾਹਮਣੀ ਟੱਕਰਾਂ ਹੋਣਗੀਆਂ। ਤੇ ਅੱਜ ਲੇਟ ਹੋ ਗਿਆ ਕੰਮ ਬਾਈ ਬਾਹਲਾ ਜ਼ਿਆਦਾ, ਕਿਉਂਕਿ ਇੱਕ ਦੋ ਕੰਮ ਜੇ ਤੇ। ਹੁਣ ਆਪਾਂ ਖੋਲੀਏ ਜਿੰਦਾ ਪਹਿਲਾਂ ਤਾਂ। ਗੁਰੀ ਲੈਣ ਗਿਆ ਹੈ ਤਾਜ਼ਾ ਪਾਣੀ। ਆ ਜਾ, ਆ ਜਾ ਬਾਈ, ਜਿੰਦਾ ਖੋਲੀਏ। ਓਕੇ ਰਿਪੋਰਟ। ਕੁੰਡੀ ਰੱਖ ਕੇ ਉੱਥੇ ਪਾ ਪਾਣੀ ਗੁਰੀ। ਕਿੰਨਾ ਜ਼ਿਆਦਾ ਗਰਮ ਤਾਂ ਨਹੀਂ ਲਿਆ? ਹਾਂ, ਕੋਸਾ ਜਿਹਾ ਹੀ ਹੈ। ਫਿਰ ਖੋਲੀਏ ਕਬੂਤਰਾਂ ਨੂੰ। ਮੈਂਨੇ ਟਰੇ 'ਚ ਦਾਣੇ ਪਾਉਣਾ। ਹਾਂ, ਡੋਲ ਦੇ ਬਸ, ਆ ਲੈ ਚੱਲ। ਲਓ ਵੀ ਮਿੱਤਰੋ, ਦਾਣੇ ਆਪਾਂ ਪਾ ਲਏ ਇਹਦੇ 'ਚ, ਆ ਲਓ। ਤੇ ਬਾਕੀ ਉਹ ਪਾਤੇ, ਪਾਣੀ ਪਾਤਾ। ਮੋਟੀ ਮੋਟੀ ਨਿਗਾਹ ਮਾਰੀਏ ਪਹਿਲਾਂ ਕਬੂਤਰਾਂ ਵੱਲ ਕਿਵੇਂ ਨੇ। ਕੱਲ੍ਹ ਵਾਲਾ ਕਬੂਤਰ ਦੇਖੀਏ ਪਹਿਲਾਂ, ਸਹੀ ਹੈ। ਬੱਚੇ ਬੁੱਚੇ ਸੈੱਟ ਨੇ ਐਨ ਸਾਰੇ, ਓਕੇ ਰਿਪੋਰਟ ਹੈ। ਬਸ ਉਹ ਕਬੂਤਰ ਦੀ ਨਿਗਾਹ ਮਾਰਨੀ ਆਪਾਂ। ਹੋ ਗਿਆ ਕਾਇਮ? ਕਿੱਥੇ ਬੈਠਾ ਹੈ? ਉਹ ਬੈਠਾ, ਹਾਂ, ਓਕੇ ਹੈ, ਓਕੇ, ਓਕੇ ਰਿਪੋਰਟ। ਚਲੋ ਬਈ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਵੈਰੀ ਗੁੱਡ। ਦੇਖਿਓ, ਪਾਣੀ ਤੇ ਜਾਣਾ ਇਹਨਾਂ ਨੇ ਪਹਿਲਾਂ। ਚਲੋ, ਦਾਣਾ ਪਾਣੀ ਖਾਣਗੇ। ਆ ਛੋਟਾ ਬੱਚਾ ਹੀ ਬਾਹਰ ਆ ਗਿਆ ਕਲਕਾਨ ਤੋਂ। ਉਹ ਦਾਣੇ ਖਾਣ ਲੱਗ ਗਿਆ। ਭੁੱਖ ਲੱਗੀ ਹੋਣੀ ਆ ਨਾ। ਬੱਚੇ ਲੱਗ ਗਏ ਬਾਈ ਦਾਣੇ ਖਾਣ ਆ ਕੇ। ਚਲੋ ਬਈ ਮਿੱਤਰੋ, ਦਾਣਾ ਪਾਣੀ ਖਾਣ ਦਿਓ ਇਹਨਾਂ ਨੂੰ, ਫੇਰ ਆਪਾਂ ਖੁੱਲ੍ਹੀ ਛਤਰੀ ਤੇ ਕਰਾਉਂਦੇ ਆ ਟ੍ਰੇਨਿੰਗ। ਅੱਜ ਤੀਜਾ ਦਿਨ ਹੈ ਤੇ ਸ਼ਾਇਦ ਉੱਚੀ ਛਤਰੀ ਵੀ ਲਾਈਏ ਅੱਜ 3 ਕੁ ਵਜੇ, ਜਿਹੜੇ ਬੜੇ ਹੋ ਗਏ ਉਹਨਾਂ ਨੂੰ ਉਹ ਉੱਪਰਲੀ ਛਤਰੀ ਤੇ। ਬਾਕੀ ਦੇਖਦੇ ਆ, ਚਲੋ ਖਾਣ ਦਿਓ ਦਾਣਾ ਪਾਣੀ ਇਹਨਾਂ ਨੂੰ। ਹੁਣ ਚੱਲੇ ਵੀ ਮਿੱਤਰੋ ਆਪਾਂ ਗਰਾਊਂਡ, ਜਾ ਕੇ ਗਰਾਊਂਡ ਦਿਖਾਉਂਦੇ ਆ ਤੁਹਾਨੂੰ। ਲਓ ਬਈ, ਮਿੱਟੀ ਵੀ ਆ ਗਈ ਗਰਾਊਂਡ 'ਚ, ਕੰਮ ਚੱਲ ਰਿਹਾ ਹੈ। ਆ ਦੋ ਹੱਟਾਂ ਬਣ ਗਈਆਂ, ਉਹ ਵੀ ਬਣ ਗਈ, ਟਰੈਕ ਬਣ ਰਿਹਾ। ਤੇ ਬਾਕੀ ਚਲੋ ਦੇਖਦੇ ਆ, ਚੱਲਦੇ ਆ ਫਿਰ ਘਰ ਨੂੰ। ਲਓ ਬਈ, ਨਹਾ ਧੋ ਕੇ ਤੁਰ ਪਏ ਆਪਾਂ ਹੁਣ ਚੰਡੀਗੜ੍ਹ ਨੂੰ। ਚੰਡੀਗੜ੍ਹ ਤੋਂ ਲੈਣਾ ਆਪਾਂ ਨੇ ਫੋਨ, ਠੀਕ ਹੈ। ਫੋਨ ਦੇਖਦੇ ਆ ਕਿਹੜਾ ਲਈਏ। ਤੇ ਇੱਕ ਲੈਣਾ ਛੋਟਾ ਜਿਹਾ, ਲੈਣਾ ਤਾਂ ਆਈਫੋਨ ਹੈ, ਛੋਟਾ ਜਿਹਾ ਦੇਖ ਲੈਂਦੇ ਆ ਕੋਈ, ਜਾ ਕੇ ਦੇਖਦੇ ਆ ਕਿਹੜਾ ਲਈਏ ਤੇ ਕਿੰਨੇ ਜੀਬੀ, ਕਿੰਨੇ ਕੁ ਦਾ ਮਿਲਦਾ, ਜਾ ਕੇ ਕਰਦੇ ਆ ਪਤਾ। ਤੇ ਕਰਨ ਨੂੰ ਬਿਠਾਉਣਾ ਆਪਾਂ ਨੇ ਖਮਾਣੋ ਤੋਂ, ਖਮਾਣੋ ਤੋਂ ਬਿਠਾਉਣੇ ਆ ਕਰਨ ਨੂੰ, ਫੇਰ ਚੱਲਦੇ ਆ ਅੱਗੇ।
ਪਹੁੰਚ ਗਏ ਬਈ ਖਾਰਾ ਟੱਪਾ। ਬਸ ਇੱਥੋਂ ਰਹਿ ਗਏ 20 ਕੁ ਮਿੰਟ ਦੂਰ ਫੋਨਾਂ ਵਾਲੀ ਮਾਰਕੀਟ। ਡਰਾਈਵਰ ਵੀ ਕਰਤਾ ਚੇਂਜ ਅਸੀਂ।
ਸਪੈਸ਼ਲ ਬੁਲਾਇਆ ਮੋਹਾਲੀ।
ਹਾਂ, ਮੋਹਾਲੀ ਤੋਂ ਬੁਲਾਇਆ ਕਹਿੰਦੇ ਮੁੰਡਾ।
ਨਹਾ ਧੋ ਕੇ।
ਨਹਾ ਧੋ ਕੇ ਆਇਆ ਹੈ। ਤੇ ਚਲੋ ਬਈ, ਚੱਲਦੇ ਆ ਫਿਰ। ਪਹੁੰਚ ਗਏ ਬਾਈ ਮੋਬਾਈਲ ਮਾਰਕੀਟ 22 ਸੈਕਟਰ। ਹੁਣ ਦੇਖਦੇ ਆ, ਲੈਂਦੇ ਆ ਮੋਬਾਈਲ। ਪਹੁੰਚ ਗਏ ਵੀ, ਰਸ਼ ਦੇਖ ਲਓ।
ਮੰਨ ਕੇ ਚਲੋ ਆਹ ਫੋਨ ਰਿਪਲੇਸ ਹੋ ਗਿਆ ਤੁਹਾਡਾ, ਉਸ ਤੋਂ ਬਾਅਦ ਇਹ ਫੋਨ ਤੁਸੀਂ
ਲਓ ਵੀ ਮਿੱਤਰੋ, ਫੋਨ ਲੈ ਲਿਆ ਤੇ ਹੁਣ ਚੱਲੇ ਆ ਆਪਾਂ ਘਰ ਨੂੰ। ਗੱਡੀ ਆਪਣੀ ਖੜੀ ਆ ਉਹ ਉੱਧਰ, ਉਹ ਉੱਥੇ ਤੁਹਾਨੂੰ ਦਿਖਾਉਣੇ ਆ ਜਾ ਕੇ। ਤੇ ਫੋਨ ਲੈ ਲਿਆ ਬਾਈ 15 ਪ੍ਰੋ ਮੈਕਸ। ਘੜੀ ਘੜੀ ਨਾ ਉਹ ਗਰੀਬੀ ਚੱਕਤੀ। ਠੀਕ ਆ ਕਰਨ? ਤੇ ਚਲੋ ਬਾਈ, ਤੁਹਾਨੂੰ ਦਿਖਾਉਣਾ ਮੈਂ, ਕਰਾਉਣਾ ਦਰਸ਼ਨ। ਪਹਿਲਾਂ ਗੱਡੀ ਚੱਕੀਏ। ਲਓ ਵੀ ਮਿੱਤਰੋ, ਤੇ ਫੋਨ ਦਿਖਾ ਦਈਏ ਤੁਹਾਨੂੰ। ਫੋਨ ਲਿਆ ਆਪਾਂ ਨੇ 15 ਪ੍ਰੋ ਮੈਕਸ। ਵੀਡੀਓ ਕਿੱਥੇ ਖੜਨ ਲੱਗ ਗਈ। ਗੋਲਡਨ ਕਲਰ, 256। ਤੇ ਚਲੋ ਹੁਣ ਚੱਲਦੇ ਆਂ ਫਿਰ। ਪੈਸੇ ਲੱਗ ਗਏ, ਹੁਣ ਅੱਗਾ ਪਿੱਛਾ ਨਹੀਂ ਦੇਖਣਾ ਮੁੜ ਕੇ, ਸਿੱਧਾ ਪਿੰਡ, ਠੀਕ ਹੈ? ਤੇ ਚਲੋ ਮਿਲਦੇ ਆ ਪਿੰਡ ਜਾ ਕੇ। ਮਿੱਤਰੋ, ਆ ਗਏ ਆਪਾਂ ਘਰ ਤੇ ਗੇਟ ਖੁੱਲ੍ਹਾ ਹੀ ਆ। ਗੁਰੀ ਸਿੰਘ ਫਿਰ ਰਿਹਾ। ਚਲੋ ਬਈ, ਆ ਕਰਨ ਵਾਲੀ ਪਜੈਰੋ ਖੜੀ ਐ, ਗੁਰੀ ਸਿੰਘ ਉਹ ਫਿਰਦਾ। ਚਲੋ ਬਾਈ, ਫਿਰ ਫਰੈਸ਼ ਜਿਹੇ ਹੋਈਏ, ਫੇਰ ਮਾਰਦੇ ਆਂ ਆਪਾਂ ਕਬੂਤਰਾਂ ਵੱਲ ਗੇੜਾ, ਠੀਕ ਹੈ? ਲਓ ਵੀ ਮਿੱਤਰੋ, ਆਪਾਂ ਆ ਗਏ ਹੁਣ ਕਬੂਤਰਾਂ ਵੱਲ। ਪਹਿਲਾਂ ਇਹਨੂੰ ਪਾਣੀ ਪਾ ਦਈਏ ਯਾਰ, ਪਾਣੀ ਮੁੱਕਿਆ ਹੋਇਆ ਤਾ। ਆ ਡੋਲ੍ਹ ਦੇ ਜੱਸੇ। ਖੜ ਜੋ, ਖੜ ਜੋ, ਖੜ ਜੋ। ਦਾਣੇ ਪਾਏ ਹੋਏ ਨੇ? ਠੀਕ ਆ, ਪਾਣੀ ਪਾ ਦੇ, ਲਿਆ ਮੈਂ ਬੱਚਿਆਂ ਨੂੰ ਪਾਣੀ ਭਰ ਕੇ ਲਿਆਵਾਂ। ਤੇ ਚਲੋ ਵੀ ਪਾਣੀ ਪੂਣੀ ਪਾਤਾ ਇਹਨਾਂ ਨੂੰ। ਮੈਂ ਹੁਣ ਭਰ ਲਿਆਵਾਂ ਬੱਚਿਆਂ ਨੂੰ ਪਾਣੀ। ਬੱਚਿਆਂ ਨੂੰ ਫਿਰ ਆਪਾਂ ਦਈਏ ਪਾਣੀ। ਤੇ ਗਰਮ ਪਾਣੀ ਨਾਲ ਬਾਈ ਬਹੁਤ ਵਧੀਆ ਹੈ ਨਾ, ਬੱਚੇ ਪਲ ਰਹੇ ਨੇ ਵਧੀਆ, ਨਜ਼ਰ ਵੀ ਨਾ ਲੱਗ ਜਾਵੇ। ਤੇ ਵੀਰਾਂ ਨੇ ਵਧੀਆ ਸੁਝਾਅ ਦਿੱਤੇ ਤੇ ਵਧੀਆ ਜਿੱਦਣ ਦਾ ਪਾਣੀ ਦੇਣ ਲੱਗੇ ਐਨ ਕਾਇਮ ਹੋ ਗਏ ਬੱਚੇ। ਤੇ ਚਲੋ ਮੈਂ ਲਿਆਵਾਂ ਪਾਣੀ ਇਹਨੇ। ਆ ਗਏ ਬਾਈ ਪਾਣੀ ਲੈ ਕੇ। ਜੱਸਾ ਕਿੱਧਰ ਵੜਿਆ ਹੋਇਆ? ਉਹ ਚੱਕ ਗੁਰੀ ਉਹ। ਆ ਤੀ ਕਿੱਥੇ ਤੀ? ਕਿਹੜਾ ਬੱਚਾ ਫੜਿਆ ਹੁਣ ਤੈਂ?
ਜੀ, ਪੂਰੀ ਗੱਲ।
ਹਾਂ, ਬੱਚਾ ਦਿਖਾਉਣਾ ਆਹ ਬਾਈ ਤੁਹਾਨੂੰ, ਇੱਕ ਬੱਚਾ ਦਿਖਾਉਣੇ ਆ, ਰੁਕ ਜਾਓ ਇੱਕ ਮਿੰਟ। ਆ ਫੜ ਓਏ ਛੋੜੇ। ਅੱਜ ਦਾ ਯਾਰ ਮੇਰਾ ਸਾਰਾ ਦਿਨ ਬਾਹਰ ਹੀ ਲੰਘ ਗਿਆ। ਬੱਚਾ ਦੱਸਿਓ ਬਈ।
ਚਿੱਟੀਆਂ ਅੱਖਾਂ ਕਰੂਗਾ ਮੇਰੇ ਹਿਸਾਬ ਨਾਲ, ਜਾਂ ਜਰਦੀਆਂ ਹਨਾ।
ਪੂਰੀ ਕਰਦਾ।
ਤੇ ਚਲੋ ਬਾਈ, ਪਹਿਲਾਂ ਇਹਨੂੰ ਹੀ ਪਾਣੀ ਦਿੰਨੇ ਆ ਅੱਜ। ਲਓ ਵੀ ਮਿੱਤਰੋ, ਪਾਣੀ ਸਾਰੇ ਬੱਚਿਆਂ ਨੂੰ ਡਨ ਹੈ। ਆ ਕਿੱਧਰੋਂ ਨਿਕਲਿਆ ਉਹ ਜੀ? ਇੱਧਰ ਫਿਰਦੇ ਨੇ ਹਲੇ ਨਾ। ਉਹ ਤੇਰੀ ਆ ਇੱਧਰ ਡੋਲੀ ਵਾਲਾ ਫਿਰਦਾ ਹੈ।
ਕਿਹੜਾ ਜੀ?
ਇਹ ਸਾਲਾ ਕਿੱਧਰ ਫਿਰਦਾ ਹੈ?
ਇੱਧਰ ਫਿਰਦਾ ਜੀ।
ਤਾਂ ਕਾ ਇਹਨੂੰ ਵੀ ਬੰਦ ਕਰਕੇ ਇੱਧਰ ਕਰ ਡੋਲੀ 'ਚ। ਤੇ ਕਾਕਟੇਲ ਨੂੰ ਪਾਤਾ ਸਮਾਨ। ਦੇਖੀ ਦੇਖੀ ਦੇਖੀ, ਆ ਗਿਆ ਬੱਚਾ ਤਾਂ ਉਹ ਜਿਹੜਾ ਫੜਨਾ ਆਪਾਂ ਨੇ। ਬੱਚਾ ਚੈੱਕ ਕਰਨਾ ਆਪਾਂ ਨੇ, ਇੱਕ ਅੱਧਾ ਮੈਂ ਕਰਿਆ ਨਹੀਂ ਚੈੱਕ। ਖੜ ਜਾ ਗੁਰੀ, ਆ ਫੜ। ਪਾਣੀ ਡਨ ਹੈ ਤੇ ਚੱਲ ਤੂੰ ਬਾਹਰ ਨਿਕਲ ਪਹਿਲਾਂ। ਉਹ ਤੁਹਾਡੀ ਆ ਬੱਚਾ, ਇਹ ਬੱਚੇ ਦੀ ਮੈਂ ਤੁਹਾਨੂੰ ਦੱਸਦਾ ਬਾਈ, ਗਰਮੀਆਂ 'ਚ ਫੁੱਲ ਉੜਿਆ ਇਹ। ਉਹ ਤੋਂ ਬਾਅਦ ਹੋ ਗਿਆ ਬਿਮਾਰ, ਇਹ ਮਰ ਕੇ ਬਚਿਆ, ਜਮਾਂ ਹੀ ਮਰ ਕੇ। ਹੁਣ ਦੇਖੋ ਬੱਚਾ ਕਿਹੋ ਜਿਹਾ ਬਣਿਆ ਹੋਇਆ ਇਹ। ਦੱਸੋ ਬੱਚਾ ਫਿਰ। ਦੇਖੋ ਅੱਖਾਂ, ਜਮਾਂ ਹੀ ਮਰ ਕੇ ਬਚਿਆ। ਪੰਜੇ ਆ ਫੜੀ ਜੱਸੇ, ਪੱਲਾ ਦਿਖਾਉਣਾ ਤੁਹਾਨੂੰ ਇਹਦਾ। ਆ ਹੁਣ ਕਲੀ ਆ ਰਹੀ ਹੈ ਇਹਦੇ। ਤੇ ਪੰਜੇ ਦੇਖੋ ਇਹਦੇ, ਮੌਜ ਦੇਖੋ ਪੈਰਾਂ ਦੇ। ਬੱਚਾ ਬਾਕੀ ਸਮਾਰ ਕੇ ਦੇਖ ਲਓ। ਓਏ ਖੜ ਜਾ, ਉਹ ਸਾਲਾ ਬਾਹਲਾ ਚੁਸਤ ਹੋਇਆ ਪਿਆ ਹੁਣ। ਹੋਰੇ ਤਰ੍ਹਾਂ ਦੀਆਂ ਅੱਖਾਂ ਇਹਦੀਆਂ, ਪਾਣੀ ਰੰਗੀਆਂ ਜਿਹੀਆਂ। ਚਲੋ ਓਕੇ ਆ। ਤੇ ਚਲੋ ਵੀ ਮਿੱਤਰੋ, ਆਪਣਾ ਕੰਮਕਾਰ ਸਾਰਾ ਡਨ ਹੈ ਤੇ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵਧੀਆ ਵਧੀਆ ਵਲੌਗ ਦੇਖਣ ਨੂੰ ਮਿਲਣਗੇ, ਕਿਉਂਕਿ ਹੁਣ ਨਵੇਂ ਬੱਚੇ ਕੱਢਣੇ ਆਪਾਂ ਨੇ ਹਨਾ ਡਾਈਆਂ ਡੂਈਆਂ ਨੂੰ। ਤੇ ਮਿਲਦੇ ਆ ਚਲੋ ਅਗਲੇ ਵਲੌਗ 'ਚ ਫਿਰ।